ਇਦਾਂ ਹੁਣ ਤੇ ਨਹੀਂ ਹੋ ਜਾਏਗਾ ਜੇ ਆਪਾਂ ਨਾਲ ਜਾਂਦੇ ਪਏ?
ਅੱਜ ਜਿਵੇਂ ਸਾਡੇ ਮਾਨਯੋਗ ਸਿਹਤ ਮੰਤਰੀ ਸਾਹਿਬ ਦੇ ਨਿਰਦੇਸ਼ਾਂ ਹੇਠ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਮਨਾਇਆ ਜਾਂਦਾ ਹੈ। ਅਸੀਂ ਇਸ ਸੰਬੰਧ ਵਿੱਚ ਹਰ ਸ਼ੁੱਕਰਵਾਰ ਅਸੀਂ ਅੰਮ੍ਰਿਤਸਰ ਦੇ ਵਿੱਚ ਹਰ ਏਰੀਏ ਵਿੱਚ ਜਾ ਕੇ ਉੱਥੇ ਡੇਂਗੂ ਦੇ ਰਿਗਾਰਡਿੰਗ ਸਰਵੇ ਕਰਵਾਇਆ ਜਾਂਦਾ ਹੈ, ਤਾਂ ਕਿ ਘਰਾਂ ਦੇ ਵਿੱਚ ਜਾ ਕੇ ਚੈੱਕ ਕੀਤਾ ਜਾਂਦਾ ਹੈ ਕਿਸੇ ਘਰ ਦੇ ਵਿੱਚ ਕੋਈ ਪਾਣੀ ਤਾਂ ਖੜਾ ਨਹੀਂ ਹੈ। ਫਰਿੱਜ ਚੈੱਕ ਕੀਤੇ ਜਾਂਦੇ ਹੈ, ਕੂਲਰ ਚੈੱਕ ਕੀਤੇ ਜਾਂਦੇ, ਉਹਨਾਂ ਦੇ ਟੁੱਟੇ ਗਮਲੇ ਚੈੱਕ ਕੀਤੇ ਜਾਂਦੇ। ਇਸ ਦੇ ਨਾਲ ਹੀ ਹਰ ਏਰੀਆ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ। ਡੇਂਗੂ ਸੰਬੰਧੀ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਉਹਨਾਂ ਨੇ ਡੇਂਗੂ ਦੇ ਸੰਬੰਧ ਵਿੱਚ ਸਾਵਧਾਨੀ ਦੇ ਤੌਰ ਤੇ ਉਹਨਾਂ ਨੇ ਆਪਣੇ ਆਪ ਨੂੰ ਢੱਕ ਕੇ ਰੱਖਣਾ ਹੈ, ਕਵਰਡ ਕੱਪੜੇ ਪਾ ਕੇ ਰੱਖਣੇ ਹੈ। ਔਰ ਜੇਕਰ ਕਿਸੇ ਨੂੰ ਬੁਖਾਰ ਹੁੰਦਾ ਹੈ ਤਾਂ ਉਹਦੇ ਰਿਗਾਰਡਿੰਗ ਜੇ ਕੋਈ ਲੱਛਣ ਆਉਂਦੇ, ਜਿਵੇਂ ਤੇਜ਼ ਬੁਖਾਰ ਹੋਵੇ, ਮਾਸਪੇਸ਼ੀਆਂ ਵਿੱਚ ਦਰਦ ਹੋਵੇ, ਅੱਖਾਂ ਦੇ ਪਿੱਛੇ ਦਰਦ ਹੋਵੇ, ਜੋੜਾਂ 'ਚ ਦਰਦ ਹੋਵੇ ਜਾਂ ਕੋਈ ਬਾਡੀ ਤੇ ਕੋਈ ਰੈਸ਼ ਹੋਣ, ਤਾਂ ਉਹਨਾਂ ਨੂੰ ਨੇੜੇ ਦੇ ਸਿਹਤ ਕੇਂਦਰ ਵਿੱਚ ਜਾ ਕੇ ਆਪਣਾ ਟੈਸਟ ਕਰਵਾਉਣਾ ਚਾਹੀਦਾ ਹੈ। ਅਤੇ ਜੇਕਰ ਕੋਈ ਵੀ ਬੁਖਾਰ ਹੁੰਦਾ ਹੈ, ਇਸ ਤਰ੍ਹਾਂ ਦੇ ਕੋਈ ਲੱਛਣ ਆਉਂਦੇ ਹੈ, ਤਾਂ ਉਹਨਾਂ ਨੂੰ ਸਿਰਫ ਪੈਰਾਸੀਟਾਮੋਲ ਲੈਣੀ ਚਾਹੀਦੀ ਹੈ, ਹੋਰ ਕੋਈ ਦਵਾਈ ਨਹੀਂ ਲੈਣੀ ਚਾਹੀਦੀ। ਇਸ ਸੰਬੰਧੀ ਉਹਨਾਂ ਨੂੰ ਜਾਗਰੂਕ ਕੀਤਾ ਜਾਵੇ।
ਇਸ ਤਰ੍ਹਾਂ ਆਉਣ ਵਾਲੇ ਸਮੇਂ ਤੇ ਮੌਨਸੂਨ ਸੀਜ਼ਨ ਵੀ ਆ ਰਿਹਾ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ?
ਹਾਂਜੀ, ਜਿਵੇਂ ਜਿਵੇਂ ਆਉਣ ਵਾਲੇ ਸਮੇਂ ਵਿੱਚ ਮੌਨਸੂਨ ਸੀਜ਼ਨ ਆ ਰਿਹਾ ਹੈ, ਜੁਲਾਈ, ਤੁਹਾਨੂੰ ਪਤਾ ਹੈ, ਜਿਵੇਂ ਜੁਲਾਈ ਤੋਂ ਨਵੰਬਰ ਤੱਕ ਇਸ ਟਾਈਮ ਦੇ ਵਿੱਚ ਡੇਂਗੂ ਦਾ ਮੱਛਰ ਜਿਹੜਾ ਸਭ ਤੋਂ ਜ਼ਿਆਦਾ ਪਨਪਦਾ ਹੈ।
ਪ੍ਰਸ਼ਾਸਨ?
ਇਸ ਕਰਕੇ ਅਸੀਂ ਲੋਕਾਂ ਨੂੰ ਇਹ ਕਹਿੰਦੇ ਹਾਂ ਕਿ ਬੁਖਾਰ ਹੋਣ ਹੀ ਨਾ ਦਿੱਤਾ ਜਾਏ ਅਤੇ ਸਾਵਧਾਨੀ ਵਰਤੀ ਜਾਏ।
ਚਲਾਨ ਚਲੂਨ ਵੀ ਕੱਟੇ ਜਾਂਦੇ?
ਹਾਂਜੀ, ਜਿਨ੍ਹਾਂ ਦੇ ਘਰਾਂ ਦੇ ਵਿੱਚ ਫਰਿੱਜ ਜਾਂ ਜਿਨ੍ਹਾਂ ਦੇ ਵਿੱਚ ਕੋਈ ਲਾਰਵਾ ਮਿਲਦਾ ਹੈ, ਸਾਡੀਆਂ ਟੀਮਾਂ ਰੈਗੂਲਰ ਜਾ ਕੇ ਲੋਕਾਂ ਦੇ ਘਰਾਂ ਵਿੱਚ ਲਾਰਵਾ ਮਿਲਦਾ ਹੈ ਜਾਂ ਕੁਝ ਹੋਰ ਟੁੱਟੇ, ਮਤਲਬ ਬਰਤਨਾਂ 'ਚ ਪਾਣੀ ਪਿਆ ਹੈ ਜਾਂ ਟਾਇਰਾਂ 'ਚ ਪਾਣੀ ਪਿਆ ਹੈ, ਉਸ ਸੰਬੰਧੀ ਉਹਨਾਂ ਨੂੰ ਵਾਰਨਿੰਗ ਦਿੰਦੇ ਆ। ਪਹਿਲਾਂ ਦੋ ਵਾਰੀ ਵਾਰਨਿੰਗ ਦਿੱਤੀ ਜਾਂਦੀ ਹੈ, ਤੀਸਰੀ ਵਾਰੀ ਚਲਾਨ ਕੱਟਿਆ ਜਾਂਦਾ।
ਹੁਣ ਤੱਕ ਅੰਮ੍ਰਿਤਸਰ ਵਿੱਚ ਕਿੰਨੇ ਡੇਂਗੂ ਜਾਂ ਚਿਕਨਗੁਨੀਆ ਦੇ ਕੇਸਿਸ ਆ ਚੁੱਕੇ ਹੋਏ?
ਹੁਣ ਤੱਕ ਅੰਮ੍ਰਿਤਸਰ ਦੇ ਵਿੱਚ 12 ਡੇਂਗੂ ਦੇ ਕੇਸਿਸ ਆ ਚੁੱਕੇ ਹਨ, ਜਿਹੜੇ ਕਿ ਪਿਛਲੇ ਸਾਲ ਦੇ ਕੰਪੈਰੀਟਿਵਲੀ ਬਹੁਤ ਘੱਟ ਹੈ। ਅੱਧੇ ਪਿਛਲੇ ਸਾਲ 100, ਮਤਲਬ ਇਸ ਟਾਈਮ ਤੱਕ 105 ਕੇਸਿਸ ਆਏ ਸੀ, ਜੋ ਕਿ ਹਾਲੇ ਬਹੁਤ ਘੱਟ ਹੈ। ਤੇ ਚਿਕਨਗੁਨੀਆ ਦੇ 16 ਕੇਸਿਸ ਆ ਚੁੱਕੇ ਹੈ। ਇਹ ਵੀ ਲਾਸਟ ਕੇਸ ਚਿਕਨਗੁਨੀਆ ਦਾ ਮਤਲਬ ਮਈ ਦੇ ਵਿੱਚ ਆਇਆ ਸੀਗਾ। ਉਸ ਤੋਂ ਬਾਅਦ ਕੋਈ ਚਿਕਨਗੁਨੀਆ ਦਾ ਕੇਸਿਸ ਨਹੀਂ। ਇਸ ਕਰਕੇ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਜੇ ਉਹ ਸਾਵਧਾਨ ਰਹਿਣਗੇ ਤਾਂ ਆਉਣ ਵਾਲੇ ਸਮੇਂ ਵਿੱਚ ਡੇਂਗੂ ਐਂਡ ਚਿਕਨਗੁਨੀਆ ਦਾ ਕੋਈ ਕੇਸ ਨਹੀਂ ਆਏਗਾ।